ਭੂਆ ਘਰੇ ਆਈ ਆ ਨਾ, ਐਂ ਲੱਗਦਾ ਜਿਵੇਂ ਹੈੱਡਫੋਨ ਲਾਇਆ ਹੁੰਦਾ। ਆਏ ਨਾ ਐ ਘਬਰਾਹਟ ਹੋ ਰਹੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਦੋਵੇਂ ਵੀ ਬਹੁਤ ਵਧੀਆ, ਅਸੀਂ ਸਾਰੇ ਬਹੁਤ ਵਧੀਆ। ਬਸ ਪਾਪਾ ਦਾ ਕੰਮ ਖਰਾਬ ਹੋ ਜਾਂਦਾ ਜਦੋਂ ਅਸੀਂ ਸ਼ਹਿਰ ਜਾਣਾ ਹੁੰਦਾ, ਪਾਪਾ ਨੂੰ ਵਧੀਆ ਹੁੰਦੇ।
ਨਿੱਕੇ ਨਿੱਕੇ ਕੰਮ ਕਿੰਨੇ ਹੁੰਦੇ ਆ, ਬਸ ਪਾਪੇ ਬਿਨਾਂ ਆਪਾਂ ਗਏ ਨਹੀਂ ਕਦੇ।
ਹਾਂ, ਸਹੀ ਗੱਲ ਹੈ।
ਸਾਡਾ ਕੋਈ ਕੰਮ ਪੂਰਾ ਨਹੀਂ ਹੁੰਦਾ।
ਤੇ ਕਰਮਨ ਨੇ ਵੀ ਸ਼ਹਿਰ 'ਚ ਕੰਮ ਸੀਗਾ ਤੇ ਮੈਨੂੰ ਵੀ ਸ਼ਹਿਰ 'ਚ ਕੰਮ ਸੀ। ਕੰਮ ਕੀ ਸੀ? ਕੰਮ ਕੀ ਸੀ? ਕੰਮ ਸ਼ਹਿਰ ਜਾ ਕੇ ਪਤਾ ਲੱਗੂਗਾ ਸਾਨੂੰ ਕੰਮ ਕੀ ਸੀ। ਇੱਕ ਮੰਮਾ ਦਾ ਬੜਾ ਵੱਡਾ ਕੰਮ ਕਰਕੇ ਆਉਣਾ ਸੀ। ਇਹ ਭੈਣ ਜੀ ਜਿਵੇਂ ਕਿ ਹਰ ਵੇਲੇ ਕਰਮਨ ਲੇਟ ਹੁੰਦੀ ਹੈ, ਇਸ ਵਾਰੀ ਵੀ ਕਰਮਨ ਲੇਟ ਹੈ।
ਗੇਟ ਖੋਲੋ ਆ ਦੇ ਚੁੰਨੀ
ਕਰਮਨ ਦਾ ਬੂਟ ਪਾਉਣ ਦਾ ਸੰਘਰਸ਼ ਦੇਖ ਲਓ। ਅੱਜ ਕਰਮਨ ਨਾਲ ਧੋਖਾ ਹੋ ਗਿਆ। ਪਹਿਲਾਂ ਅਸੀਂ ਚੀਜ਼ ਲੈ ਕੇ ਆਉਂਦੇ ਹੁੰਦੇ ਸੀ, ਵਿੱਚ ਪਾ ਦੋ। ਪਹਿਲਾਂ ਅਸੀਂ ਚੀਜ਼ ਲੈ ਕੇ ਆਉਂਦੇ ਹੁੰਦੇ ਸੀ, ਕਰਮਨ ਡਿਸਾਈਡ ਕਰਦੀ ਸੀ ਐਤੀ ਕਿਹੜੇ ਉਹ ਚੀਜ਼ ਲੈ ਕੇ, ਮੈਂ ਡਿਸਾਈਡ ਕੀਤੀ ਸੋਹਣੀ ਪਾ ਕੇ ਆਪਾਂ ਖੜ ਗਏ, ਉਹ ਵਿਚਾਰੀ ਪੁਰਾਣੀ ਪਾਈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੜਦੇ ਆਉਣੇ ਆ। ਆ ਜਿਹੜੀ ਹਰਿਆਲੀ ਦੇਖ ਰਹੇ ਹੋ ਐਸ ਕੱਲੀ ਐਸ ਸੜਕ ਤੇ ਹੀ ਹੈ ਤੇ ਇਹ ਵੀ ਖਤਮ ਕਰ ਦੇਣਗੇ ਕਿਉਂਕਿ ਉਧਰ ਦੇਖ ਲਓ ਸਾਰਾ ਸਿਸਟਮ ਲੱਗਿਆ ਪਿਆ ਤੇ ਇੱਧਰ ਝੂਠ ਆ ਬਸ ਤਿਆਰ ਹੋ ਹੀ ਜਾਂਦਾ, ਮਹੀਨਾ ਕਾ ਹੋਰ ਚੱਲੂਗਾ, ਐਵੇਂ ਪਿੱਛੇ ਹੈ। ਵਕੀਲ ਕੀ ਹੱਟੀ ਵਾਲਿਆਂ ਨੇ ਤਾਂ ਜਵਾਬ
ਕੀ ਬੰਦ ਹੈ ਸ਼ਨੀਵਾਰ?
ਇਹਨਾਂ ਦੇ ਇਹ ਬੰਦ ਹੈ ਸ਼ਨੀਵਾਰ। ਤਾਂ ਠੀਕ ਹੈ, ਸਾਡੇ ਇੱਕ ਦੇ ਪੈਸੇ ਲੱਗਣਗੇ।
ਨਾ ਤੇ ਚਾਹੀਦੀ ਲੋੜ ਨਾ ਤੈਨੂੰ ਦੀ।
ਜਾਂ ਪੁੱਟੀ ਵੜ ਜਾ।
ਐਨਕਾਂ ਵੇਖ ਕਿੰਨੀਆਂ ਸੋਹਣੀਆਂ ਹੋਈਆਂ।
ਯੈਸ ਯੈਸ ਆ ਉਰਾ ਆ ਘੈਂਟ।
ਹੂੰ ਦਿਖਾਈ
ਕੰਨ 'ਚ ਹੀ ਵੜ ਲਓ।
ਪਤਾ ਹੋਇਆ ਮੰਡ ਦੇ।
ਆ ਸਹੀ ਹੈ।
ਬਾਜੀ ਮਾਰ ਦੇ
ਕਰਮਨ ਨੂੰ ਨਵਾਂ ਫੋਨ ਲੈਤਾ, ਐ ਲੱਗਦਾ ਜਿਵੇਂ ਹੈੱਡਫੋਨ ਲਾਇਆ ਹੁੰਦਾ।
ਕਾੜ ਦੇ ਯਾਰ।
ਇਹ ਪੇਪਰਾਂ ਪੂਪਰਾਂ 'ਚ ਕੰਮ ਆਉਂਦਾ ਹੈ। ਕਰਮਨ ਤੂੰ ਲੈਣਾ ਤੇ ਦੇਖ।
ਤੂੰ ਤਾਂ ਠੰਡੇ ਤੇ
ਸਾਲ ਦੀ
ਐਡੀ ਐਨਕ ਲੱਗੂਗੀ।
ਲਾਈਟਸ ਨਹੀਂ ਹੁੰਦੀਆਂ ਨਾ, ਫਿਰ ਮੈਨੂੰ ਇਹ ਨਾ ਬਲਰ ਦਿਖਣ ਲੱਗ ਜਾਂਦਾ, ਮੈਨੂੰ ਫੋਕਸ ਕਰ।
ਕੱਲ ਦੇਖੋ ਰੰਗ ਲਗਾ, ਕੱਲ ਦੇਖੋ ਰੰਗ ਲਗਾ, ਕੱਲ ਦੇਖੋ ਰੰਗ ਲਗਾ।
ਫਰੇਮ ਆਈ ਮੈਨੂੰ ਹੋਰ ਬਲੈਕ 10 ਮਿੰਟ ਲਾ ਲਾ ਮੈਂ ਕਿਹਾ ਵਾਲਾ ਫਰੇਮ ਤੇਰੀ ਐਨਕਾਂ ਨਾਲ ਦੇ ਹੈਨਾ। ਦਿਖਾਈ ਆ ਸਹੀ ਹੈ। ਪੈਣਗੇ
ਉਹ 400 ਰੁਪਏ ਦੀ।
ਮਹਿੰਗੇ ਵਾਲਾ ਪੈ ਕੇ ਕਰ।
ਆ ਤਾਂ ਫਿਰ ਅੱਖਾਂ ਨੂੰ ਬਚਾਉਣਾ ਬੇਟਾ, ਮਹਿੰਗੇ ਨੂੰ ਕੀ ਵੇਖਣਾ ਹੈ?
ਇਹਦੀ ਤਾਂ ਨਿਗਾਹ ਤੇ ਵੀ ਲੱਗੀ ਵੀ ਐਨਕ ਦੂਰ ਦੀ ਹੈ ਹਨਾ, ਮਤਲਬ ਜੇ ਇਹ ਫੋਨ ਚਲਾਉਂਦੀ ਇਹ ਵੀ ਯੂਜ਼ ਕਰ ਸਕਦੀ।
ਸ਼ੀਸ਼ੇ ਇਹਨਾਂ ਨੰਬਰ ਦੀ ਲੱਗੀ ਹੋਈ ਹੈ, ਪਰ ਫਿਰ ਇਹਨਾਂ ਦਾ ਲਾ ਤਾਂ ਸਕਦੇ, ਪਰ ਇਹਨਾਂ ਦਾ ਨੰਬਰ ਹੈ, ਫਿਰ ਨੰਬਰ ਹੀ ਲਾਣਗੇ ਨਾ।
ਹਾਂਜੀ, ਨਹੀਂ ਦੂਰ ਸਾਰੇ ਟੱਬਰ ਨੂੰ ਚਾਅ ਹੀ ਚੜ ਗਿਆ ਐਨਕ। ਬਾਹਰ ਕੀ ਦੇਖਣ ਜਾਂਦੇ ਸੀ ਪਾਪਾ?
ਮੈਂ ਵੇਖਦਾ ਸੀ ਤੇਰੇ ਕਿਵੇਂ ਲੱਗਦੀ ਆ।
ਕਿ ਲੋਕਾਂ ਨੂੰ ਦਿਖਾਉਣੇ ਵੀ ਮੈਂ ਐਨਕ।
ਹਾਂਜੀ,
ਜਦੋਂ ਸਾਰਾ ਟੱਬਰ ਨਿਕਲੂ ਐਨਕ ਲਾ ਕੇ।
ਤੁਹਾਡੇ ਕਹਿੰਦੇ ਮੈਂ ਖੁੱਲ੍ਹਾ ਲੈਸ ਕਰ ਦੂੰਗਾ।
ਮੈਨੂੰ ਪਤਾ ਕੀ ਦਿਖਾਉਣੀ ਬੋਲੀ ਜਾ। ਕਿੱਧਰ ਵੜੀ ਜਾਨੀ ਹੈ ਪਰਾਂ ਬਾਹਰ ਨਹੀਂ। ਮੈਂ ਮਰ ਜਾ, ਐਡਾ ਮਹਿੰਗਾ ਦਵਾਈ ਤੇ ਹੁਣ ਤਾਂ ਲੰਘਣਾ ਹੀ ਔਖਾ ਹੋ ਗਿਆ, ਲੰਘਣਾ ਔਖਾ ਹੋ ਗਿਆ। ਬਦਾਮ ਬਦੂਮ ਵੀ ਚੱਕ ਕੇ ਖਾ ਲਾ। ਭੂਆ ਘਰੇ ਆਈ ਹੈ ਨਾ, ਭੂਆ ਤਾਂ ਊਂ ਹੀ ਨਹੀਂ ਦਿੰਦੀ।
ਛੋਟੀ ਜਿਹੀ ਹੈ।
ਸਟ੍ਰਾਬੇਰੀ ਲੈਣੀ ਹੈ ਕਿ ਦੂਜੀ?
ਜੋ ਵੀ ਲਈ।
ਸਟ੍ਰਾਬੇਰੀ ਲੈਣੀ ਹੈ, ਲੈ ਲਾ।
ਆਏ ਸਹੀ ਹੈ। ਮੈਂ ਨਿਗਾਹ ਰੱਖ ਲੂੰਗੀ।
ਲੱਤਾਂ 'ਚ ਨਾ ਮਾਰ ਦੇ।
Bye bye.
ਕੋਈ ਨਹੀਂ, ਮੈਂ ਪੇਪਰ ਦੇ ਲਾਂ ਫੇਰ ਕਰਮਨ ਆਏ ਸੌਦਾ ਲਿਆਉਂਦੀ ਹੈ, ਤੈਨੂੰ ਵੀ ਲਾ ਦਈਏ ਫਿਰ।
ਜੇ ਮੈਂ ਮਾੜੇ ਘਰ ਜੰਮਿਆ ਤੇ ਮੇਰਾ ਕੀ ਕਸੂਰ ਆ?
ਸਾਡੀ ਫੇਵਰੇਟ ਦੁਕਾਨ ਇਹ ਹੈਗੇ ਮੰਮਾ ਵਾਸਤੇ, ਮੰਮਾ ਨੇ ਸਪੈਸ਼ਲ ਡਿਮਾਂਡ ਕਰਕੇ ਆਈ ਮੰਗਵਾਉਂਦੇ ਹੁੰਦੇ। ਤੇ ਕਰਮਨ ਆਪਦਾ ਸੌਦਾ
ਸੌਦਾ ਨਾਲ ਚੱਕੋ, ਇਹ ਜ਼ਰੂਰੀ ਹੈ।
ਤੁਸੀਂ ਭਾਂਡੇ ਭੁੰਡੇ ਲੈ ਕੇ ਬੈਠੇ ਸੀਗੇ?
ਨਾ, ਮੈਂ ਭਾਂਡੇ ਮਾਂਜ ਕੇ ਚਾਹ ਰੱਖ ਬੈਠੀ। ਮੈਂ ਕਿਹਾ ਆ ਗਈ, ਆ ਗਈ।
ਕੱਲ੍ਹ ਨੂੰ ਪੇਪਰ ਆ, ਆਰ ਜਾਂ ਪਾਰ ਕਰਕੇ ਆਉਣਾ। ਤੇ ਹੁਣ ਸਾਰੇ ਜਾਣੇ ਮੇਰੇ ਰਿਜ਼ਲਟ ਵਾਸਤੇ ਦੁਆਵਾਂ ਕਰਿਓ, ਕਿਉਂਕਿ ਤੁਹਾਡੀਆਂ ਜਿਹੜੀਆਂ ਦੁਆਵਾਂ ਬਲੈਸਿੰਗਸ ਹੈ ਕਿ ਮੇਰਾ ਪੇਪਰ ਵਧੀਆ ਹੋਵੇ ਤਾਂ ਪਿੱਛੇ ਹੀ ਰਹਿ ਜਾਣਗੀਆਂ, ਕਿਉਂਕਿ ਰਿਜ਼ਲਟ ਉਹਦੇ ਨੂੰ ਤਾਂ ਮੈਂ ਪੇਪਰ ਕਰਕੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਅੱਜ ਅਸੀਂ ਉੱਠੇ ਸੀ 4 ਵਜੇ ਕਿਉਂਕਿ ਅੱਜ ਮੇਰਾ ਹੈਗਾ ਪੇਪਰ। ਕਿ ਤੁਸੀਂ ਸਾਰੇ ਪੁੱਛਦੇ ਰਹਿੰਦੇ ਹੋ ਨਮਨ ਕਿੱਥੇ ਰਹਿਣ ਲੱਗ ਗਈ, ਵਲੌਗ ਨਹੀਂ ਬਣਾਉਂਦੀ, ਵਲੌਗ ਨਹੀਂ ਆਉਂਦਾ। ਤੇ ਹੁਣ ਵਲੌਗ ਲਗਾਤਾਰ ਆਇਆ ਕਰਨਗੇ ਕਿਉਂਕਿ ਹੁਣ ਆਪਣਾ ਪੇਪਰ ਹੋ ਜਾਣਾ ਤੇ ਪੇਪਰ ਕਾਹਦਾ ਉਹ ਲਾਸਟ ਤੇ ਪਤਾ ਲੱਗੂਗਾ। ਵੈਸੇ ਤਾਂ ਮੈਨੂੰ ਸੁਬਾਹ ਸੁਬਾਹ ਉੱਠਣ ਦਾ ਬੜਾ ਚਾਅ ਹੁੰਦਾ ਹੈ ਹਨਾ, ਪਰ ਗੱਲ ਇਹ ਹੈ ਕਿ ਉੱਠਿਆ ਨਹੀਂ ਜਾਂਦਾ।
ਪਾਪਾ ਨੇ ਮੇਰੇ ਤੋਂ ਵੱਧ ਟੌਰ ਕੱਢ ਰੱਖੀ ਹੈ। ਤੁਹਾਡਾ ਪੇਪਰ ਹੈ ਕਿ ਮੇਰਾ? ਪਾਪਾ ਉਹਦੇ ਫਰੈਂਡ ਦੀ ਕਾਰ ਲੈ ਕੇ ਆਏ ਕਿਉਂਕਿ ਆਪਣੀ ਕਾਰ ਤੁਹਾਨੂੰ ਪਤਾ ਹੀ ਹੈ ਵੇਚਤੀ। ਤੇ ਹੁਣ ਬਾਕੀ ਦੇਖਦੇ ਹਾਂ ਅੱਗੇ ਕਾਰ ਦਾ ਕੀ ਬਣਦਾ। ਤੇ ਆਪਣੇ ਤਾਇਆ ਜੀ ਦਾ ਵੱਡਾ ਮੁੰਡਾ ਆਪਣੇ ਨਾਲ ਪੇਪਰ ਦਵਾਉਣ ਜਾਈ ਜਾਂਦਾ। ਕਰਮਨ ਬਾਏ ਬਾਏ। ਅੱਜ ਜਾਣਾ ਤੇ ਕਰਮਨ ਤੇ ਮੰਮਾ ਨੇ ਵੀ ਸੀ, ਇਹਦਾ ਵੀ competition ਹੈ।
ਨਾ, ਦੁੱਧ ਪੀਣਾ ਮੈਂ ਤਾਂ ਰੋਜ਼।
ਉਹ ਇੰਨੀ ਤੂੰ ਵਾਲਾ ਕੀ? ਮੈਨੂੰ ਦਹੀਂ ਨਾਲ ਮਿੱਠੀ ਨਾਲ ਘਬਰਾਹਟ ਹੋ ਜਾਂਦੀ, ਮੈਂ ਜਦ
ਪਹਿਲਾਂ ਅੱਡ ਖੰਡ ਖਾ ਲਈ।
ਇਹ ਵਾਲੇ ਚਿੱਟੇ ਚਿੱਟੇ ਮੈਂ ਖਾ ਲਈ।
ਚਿੱਟੀ ਵਰਦੀ ਵਾਲੇ ਅਫਸਰ ਬਾਹਰ ਖੜਾਂਗੇ ਪਹਿਲਾਂ।
ਅੱਖਲੀ ਵੀ ਨਾ ਵੱਜਣ ਦੇਵਾਂ,
ਅਕਲੀ ਵੀ ਨਹੀਂ ਵੰਜਣ ਦੇਣਗੇ।
ਅੱਖਲੀ ਵੀ ਨਹੀਂ ਵੱਜਣ ਦੇਣੀ। ਪੇਪਰ ਭੁੱਲ ਗਈ ਹਿੱਲੀ।
ਪੈਨ ਵੀ ਬਲੈਕ ਪੈਨਸਲ ਵੀ ਹੁੰਦੀ ਆ। ਦੋ ਵਧਾਈਆਂ, ਨਮਨ ਦਾ ਅੱਜ competition ਹੈ।
ਪੇਪਰ ਹੈ।
ਨਮਨ ਦਾ ਪੇਪਰ ਹੈ, ਮੇਰਾ competition. Bye guys. ਸ਼ੀਸ਼ੇ ਦਾ ਪਤਾ ਨਹੀਂ ਸੀ ਉੱਤਰਦਾ। ਬਾਏ ਗਾਇਸ, ਵਧੀਆ ਵਧੀਆ ਉਹਦਾ competition ਕਰੀ। ਤੂੰ ਵੀ competition ਕਰਨ ਚੱਲੀ। ਲਓ ਵੀ ਅਸੀਂ ਬਠਿੰਡੇ ਪਹੁੰਚ ਗਏ, ਪਰ ਅਸੀਂ 1-1.5 ਘੰਟਾ ਪਹਿਲਾਂ ਪਹੁੰਚ ਗਏ। ਹੁਣ ਸਾਨੂੰ ਭੁੱਖ ਭੱਖ ਤਾਂ ਕਿਸੇ ਨੂੰ ਹਜੇ ਤੱਕ ਲੱਗੀ ਨਹੀਂ, ਪਰ ਲੱਗ ਜਾਊਗੀ ਇਸ ਹਿਸਾਬ ਨਾਲ ਅਸੀਂ ਪਹਿਲਾਂ ਪਹੁੰਚ ਗਏ। ਲਓ ਵੀ ਅਸੀਂ ਪਹੁੰਚ ਗਏ ਔਨ ਲੋਕੇਸ਼ਨ,
ਲਾਉਣੇ ਦਾ ਇੱਕ ਵਾਰ ਬਣਾਓ ਨਾ ਫਿਟੇ।
ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ।
ਕੁਛ ਖਾਣਾ ਹੈ ਤਾਂ ਇੱਥੋਂ ਖਾ ਲਾ।
ਵਾਹਿਗੁਰੂ, ਆਏ ਨਾ ਐ ਘਬਰਾਹਟ ਹੋ ਰਹੀ ਹੈ। ਆ ਖੁੱਲੀ ਹੋਊਗੀ ਪਾਪਾ ਵਾਲੀ। ਲਓ ਵੀ ਹੁਣ ਆਪਾਂ ਕਰਨ ਲੱਗੇ ਆ ਐਂਟਰੀ। ਥੋੜਾ ਜਿਹਾ ਉੱਥੇ ਦਿਖਾਉਂਗੀ, ਬਾਕੀ ਨਹੀਂ ਦਿਖਾਉਂਦੀ। ਓਹੋ, ਇੰਨੇ ਬੱਚੇ। ਇੱਥੇ ਹੋਊਗਾ ਪੇਪਰ। ਜਨਤਾ ਜਨਤਾ। ਲਓ ਵੀ ਆਪਣਾ ਪੇਪਰ ਹੋ ਗਿਆ। ਪੇਪਰ ਬਹੁਤ ਸਿਰਾ ਹੋ ਗਿਆ ਤੇ 3 ਘੰਟੇ ਦਾ ਪੇਪਰ ਸੀਗਾ। ਜਿਹੜੇ ਪੰਜਾਬੀ ਦਾ 1 ਘੰਟੇ ਦਾ ਸੀ, ਉਸ ਚ ਆਪਾਂ ਅੱਧੇ ਘੰਟੇ 'ਚ ਖਤਮ ਕਰਤਾ ਸੀ, ਬਾਕੀ ਟਾਈਮ ਹੀ ਬੈਠੇ ਰਹੇ। ਪੇਪਰ ਦੀ ਅਸੀਂ ਲੱਸੀ ਕਰਕੇ ਆ ਗਏ, ਹੁਣ ਇਹ ਸਾਨੂੰ ਲੱਸੀ ਦੇ। ਹੁਣ ਕਿੰਨੇ ਦਿਨਾਂ ਦੀ ਨੀਂਦ ਘਰੇ ਜਾ ਕੇ ਪੂਰੀ ਕਰਾਂਗੇ ਅੱਜ। ਅੱਜ ਮੰਮਾ ਨੂੰ ਕਹੂੰਗੀ ਮੈਨੂੰ ਉਠਾਇਓ ਨਾ। ਹੁਣ ਅਸੀਂ ਖਾਣ ਲੱਗੇ ਸਮੋਸੇ। ਪਹਿਲਾਂ ਅਸੀਂ ਘਰੋਂ ਰੋਟੀਆਂ ਲੈ ਕੇ ਆਏ ਸੀ, ਅਸੀਂ ਉਹ ਖਵਾਤੀਆਂ, ਹੁਣ ਇਹਨੂੰ ਸਮੋਸੇ ਖਵਾਵਾਂਗੇ।
ਮੈਂ ਤੇਰਾ ਪੇਪਰ ਦਵਾਉਣਾ ਹੈ, ਖਵਾਉਣੀਆਂ ਤਾਂ ਪੈਣੀਆਂ। ਮੁੜ ਕੇ ਤਾਂ ਭਰਿਆ ਤੂੰ,
ਨਹੀਂ, ਅਸੀਂ ਸਸਤੇ ਨਾਲ ਸਾਰਿਆ ਤੈਨੂੰ।
ਮੁੜ ਕੇ ਤਾਂ ਭਰਿਆ ਜਿਹੜਾ ਤੂੰ।
ਤੈਨੂੰ ਪਤਾ ਨਹੀਂ ਲੱਗਿਆ ਅਸੀਂ ਸਸਤੇ ਨਾਲ ਸਾਰੇ ਘਰੋਂ ਰੋਟੀਆਂ
ਮਨ ਤਾਂ ਨਹੀਂ ਬਹੁਤ ਆ।
ਲੈ ਕੇ ਆਏ ਸੀ।
50 ਰੁਪਏ ਦੀ ਕੁਲਫੀ ਖਾ ਕੇ ਆਏ ਹਾਂ ਦੋਨੇ, 100 ਦੀ।
ਫਿਰ
ਸਸਤਾ ਕਿੱਥੇ ਹੈ?
ਅਸੀਂ ਮਲੋਟ ਰੁਕੇ ਸੀਗੇ, ਚਾਹ ਧੱਕੇ ਨਾਲ ਪੀ ਰਹੇ ਹਾਂ। ਇਹ ਘਰਦਿਆਂ ਦਾ ਡਾਇਲੋਗ ਹੁੰਦਾ, ਚਾਹ ਨੂੰ ਪਾਣੀ ਬਣਾ ਲਿਆ।
ਲਓ ਵੀ ਆਪਾਂ ਘਰੇ ਪਹੁੰਚ ਗਏ ਤੇ ਅੱਜ ਕਰਮਨ ਦਾ ਯੋਗਾ competition ਹੈ ਤੇ ਯੋਗਾ ਬੜੀ ਸੋਹਣੀ ਹੋਈ ਜਾਂਦੀ ਹੈ ਕਰਮਨ ਦੀ। ਤੇ ਕਰਮਨ ਵੀ ਆ ਗਈ, ਅਸੀਂ ਪਹੁੰਚੇ ਪਿੱਛੇ ਪਿੱਛੇ ਕਰਮਨ ਆ ਗਈ। ਆ ਜਾ।
ਆਜੋ ਆਜੋ।
ਦੋਨੇ ਕਮਾਂਡੋ ਬਣੀਆਂ ਫਿਰਦੀਆਂ। ਤਾਈ ਜੀ ਗਵਾਚ ਗਵੂਚ ਕੇ ਫੋਨ ਰਹਿ ਗਿਆ ਸਾਡੇ ਕੋਲ। ਹੋਰ
ਤੇ ਭਾਂਡੇ ਮੰਜਾ ਲਿਆ ਕਰੀ ਤੇ ਸਬਜ਼ੀ ਮੰਗਵਾ ਲਿਆ ਕਰੀ।
ਕਰ ਲੈਣਗੇ, ਕਹਿੰਦੇ ਨੇ, ਕਹਿੰਦੇ ਤੁਸੀਂ ਦੋ ਕੁੜੀਆਂ ਹੈਗੀਆਂ ਨਾ ਮੇਰੀਆਂ।
ਸਹੀ ਗੱਲ।
ਚਲੋ ਠੀਕ ਹੈ ਤਾਈ ਜੀ।
ਹੁਣ ਨਹੀਂ ਡਰਦੇ ਅਸੀਂ।